ਪੰਜਾਬ, ਪੰਜਾਬੀ, ਪੰਜਾਬੀਅਤ ਦੇ ਜਾਇਆਂ ਨੂੰ ਜੀ ਆਇਆਂ ਨੂੰ। ਅੱਜ ਕੱਲ੍ਹ ਦਾ ਭਖਿਆ ਹੋਇਆ ਸਰਦਾਰ ਜੀ 3 ਫਿਲਮ ਦਾ ਮਸਲਾ ਹੱਲੇ ਵੀ ਠੰਡਾ ਨਹੀਂ ਹੋ ਰਿਹਾ। ਵੱਖ-ਵੱਖ ਸੈਲੀਬ੍ਰਿਟੀ, ਸਿਆਸੀ ਬੰਦੇ, ਫੈਨ ਅਤੇ ਆਮ ਜਨਤਾ ਆਪੋ ਆਪਣੇ ਵਿਚਾਰ ਪੇਸ਼ ਕਰ ਰਹੇ ਨੇ। ਕੁਝ ਆਪਣੇ ਆਪ ਨੂੰ ਸੁਰਖੀਆਂ 'ਚ ਰੱਖਣ ਲਈ, ਕੁਝ ਆਪਣੇ ਹੀਰੋ ਦੀ ਸਪੋਰਟ ਲਈ, ਕੁਝ ਆਪਣਾ ਦੇਸ਼ ਪ੍ਰਤੀ ਪਿਆਰ ਜਤਾਉਣ ਲਈ ਅਤੇ ਕੁਝ ਸਿਆਸੀ ਰੋਟੀਆਂ ਸੇਕਣ ਲਈ ਵੀ। ਪਰ ਇਹਨਾਂ ਸਭ ਵਿੱਚੋਂ ਕੋਈ ਇੱਕਾ ਦੁੱਕਾ ਹੀ ਸੋਚ ਸਮਝ ਕੇ ਆਪਣੀ ਟਿੱਪਣੀ ਦੇ ਰਿਹਾ ਹੈ। ਆਓ ਇਹਨਾਂ ਟਿੱਪਣੀਆਂ ਉੱਤੇ ਅਸੀਂ ਵੀ ਦਰਸ਼ਕ ਅਤੇ ਜਨਤਾ ਹੋਣ ਦੇ ਨਾਤੇ ਥੋੜ੍ਹੀ ਵਿਚਾਰ ਕਰੀਏ। ਜਦੋਂ ਤੋਂ ਫਿਲਮ ਸਰਦਾਰ ਜੀ 3 ਦਾ ਟ੍ਰੇਲਰ ਰਿਲੀਜ਼ ਹੋਇਆ ਹੈ, ਉਦੋਂ ਤੋਂ ਹੀ ਇਸ ਤੇ ਵਿਵਾਦ ਖੜ੍ਹਾ ਹੋ ਗਿਆ ਸੀ। ਅਜਿਹਾ ਇਸ ਲਈ ਕਿਉਂਕਿ ਇਸ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮਿਰ ਹਨ। FWICE ਨੇ ਫਿਲਮ ਦੀ ਰਿਲੀਜ਼ ਅਤੇ ਕਾਸਟਿੰਗ ਉੱਤੇ ਵੀ ਸਵਾਲ ਖੜ੍ਹੇ ਕੀਤੇ ਹਨ। ਇੰਨਾ ਹੀ ਨਹੀਂ, ਉਹਨਾਂ ਨੇ ਦਿਲਜੀਤ ਦੋਸਾਂਝ ਦੇ ਹਾਨੀਆ ਨਾਲ ਕੰਮ ਕਰਨ ਤੇ ਵੀ ਨਾਰਾਜ਼ਗੀ ਜ਼ਾਹਰ ਕੀਤੀ ਹੈ। ਦਿਲਜੀਤ ਨੇ ਇੱਕ ਬਿਆਨ ਦਿੱਤਾ ਸੀ, ਜਦੋਂ ਦਿਲਜੀਤ ਤੋਂ ਇਸ ਵਿਵਾਦ ਤੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਸੀ ਕਿ ਇਸ ਫਿਲਮ ਦੀ ਸ਼ੂਟਿੰਗ ਪਹਿਲਗਾਮ ਹਮਲੇ ਤੋਂ ਪਹਿਲਾਂ ਪੂਰੀ ਹੋ ਗਈ ਸੀ। ਹੁਣ ਇਹ ਫਿਲਮ ਬੀਤੇ ਦਿਨੀ 27 ਜੂਨ ਨੂੰ ਦੁਨੀਆ ਭਰ ਵਿੱਚ ਰਿਲੀਜ਼ ਕੀਤੀ ਜਾ ਚੁੱਕੀ ਹੈ, ਸਿਰਫ ਭਾਰਤ ਨੂੰ ਛੱਡ ਕੇ। ਅਤੇ ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਸਦਕਾ ਦਿਲਜੀਤ ਨੂੰ ਬਹੁਤ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਇੱਕ ਇੱਕ ਕਰਕੇ ਆਲੋਚਕਾਂ ਅਤੇ ਹਮਾਇਤੀਆਂ ਦੇ ਪੱਖ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ। ਮੀਕਾ ਸਿੰਘ, ਬੀ ਪ੍ਰਾਕ, ਗੁਰੂ ਰੰਧਾਵਾ ਕੁਝ ਪੰਜਾਬੀ ਗਾਇਕ ਹਨ ਜੋ ਦਿਲਜੀਤ ਤੋਂ ਨਾਰਾਜ਼ ਹਨ। ਮੀਕਾ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਸੀ ਅਤੇ ਕਿਹਾ ਸੀ ਕਿ ਦਿਲਜੀਤ ਨੇ ਗਲਤੀ ਕੀਤੀ ਹੈ, ਜੇਕਰ ਉਹ ਮੁਆਫੀ ਮੰਗਦਾ ਹੈ ਤਾਂ ਇਹ ਸਭ ਤੋਂ ਵੱਡੀ ਗੱਲ ਹੋਵੇਗੀ। ਹਾਲ ਹੀ ਵਿੱਚ ਅੱਜ ਤੱਕ ਚੈਨਲ ਨਾਲ ਇੱਕ ਵਿਸ਼ੇਸ਼ ਇੰਟਰਵਿਊ ਦੌਰਾਨ ਮੀਕਾ ਨੇ ਵੀ ਆਪਣੇ ਵਿਚਾਰ ਪ੍ਰਗਟ ਕੀਤੇ। ਮੀਕਾ ਨੇ ਕਿਹਾ, ਸਭ ਤੋਂ ਪਹਿਲਾਂ ਮੈਂ ਉਹਨਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਜੋ ਦਿਲਜੀਤ ਦੇ ਪ੍ਰਸ਼ੰਸਕ ਹਨ ਕਿ ਉਹ ਬਹੁਤ ਪਿਆਰਾ ਮੁੰਡਾ ਹੈ। ਕਈ ਵਾਰ ਅਸੀਂ ਸਾਰੇ ਗਲਤੀਆਂ ਕਰਦੇ ਹਾਂ, ਪਰ ਜੇ ਉਹ ਮੁਆਫੀ ਮੰਗਦਾ ਹੈ ਅਤੇ ਲੋਕਾਂ ਨੂੰ ਦੱਸਦਾ ਹੈ ਕਿ ਫਿਲਮ ਪਹਿਲਾਂ ਹੀ ਸ਼ੂਟ ਹੋ ਚੁੱਕੀ ਹੈ ਤਾਂ ਇਹ ਚੰਗਾ ਹੋਵੇਗਾ। ਤੁਸੀਂ ਸਿੱਧੇ ਇਸ ਦਾ ਟ੍ਰੇਲਰ ਲਾਂਚ ਕੀਤਾ, ਇੱਥੇ ਬਹੁਤ ਵਿਵਾਦ ਹੋਇਆ ਹੈ। ਵੇਖੋ ਇਸ ਬਿਆਨ ਵਿੱਚ।
अभी टाइम सही नहीं है। हमने पीछे में हमारा मैच भी हुआ हिंदुस्तान पाकिस्तान का, बहुत अच्छा मैच रहा, लेकिन right now the position is not good, relationship हमारे बहुत खराब हो चुके हैं, उनको ठीक करने में शायद बहुत टाइम लगेगा। जब ठीक होता तो आप रिलीज करो अपना, लेकिन आप पोस्ट डिलीट नहीं कर रहे, आप सॉरी नहीं बोल रहे, आप अड़े हुए हो, मैं राइट हूँ। और दूसरा उनका आया है, मुझे बॉलीवुड नहीं चाहिए, मैं बॉलीवुड में काम नहीं करूंगा। अरे भाई, आप हो ही बॉलीवुड के कारण, आप हो ही इंडिया के कारण, और आप इंडियन है फर्स्ट ऑफ ऑल, आप कोई बाहर के देश के नहीं है, आप हो ही इंडियन, तो आप अपने इंडिया को सपोर्ट करो ना यार। आप कर रहे हो ठीक है, मुझे बैन कर दो, मैं बॉलीवुड में गाने नहीं गाऊंगा, मुझे किसी स्टार की जरूरत नहीं। अगर स्टार्स ना हो तो शायद आप भी ना बनते। आप हो ही बॉलीवुड की वजह से आपको चार जो काम मिले हैं, आपकी जो पहचान बनी है जस्ट because of Bollywood.
लास्ट टाइम वो आए थे लुधियाना में और उन्होंने बोला कि भाई, ये यहाँ का इंफ्रास्ट्रक्चर सही नहीं है, यहाँ चेंज करो, ये करो, वो करो। तो वो भी एक गलत तरीका था कि उन्होंने बोला कि भाई, यहाँ पे स्टेडियम अच्छे नहीं है। अरे भाई, तुम जन्मे पले यहाँ पे हो, यहाँ पे तुम जागरण से लेके हर छोटे शोज आपने करे, शादियों में शोज करे हैं। आपको सडनली अभी लुधियाना अच्छा नहीं लग रहा, यहाँ पे अच्छे बड़े स्टेडियम बनने चाहिए, because वहाँ सिर्फ दिल्ली का ही कॉन्सर्ट होता है। बहुत सारी गलतियां उन्होंने करी हैं, बट कोई बात नहीं, वो सब माफ है, हर इंसान को बोलने का हक है। लेकिन हमारे लिए पहले देश, नेशन फर्स्ट होना चाहिए कि ठीक है यार, गलती हो गई है, से सॉरी और डिलीट the post. लेकिन आप उकसा रहे हो, आप बोल रहे हो नहीं, मैं डिलीट भी नहीं करूंगा, मैं वहां कर दूंगा।
ਉਹਨਾਂ ਇਹ ਵੀ ਕਿਹਾ ਕਿ ਸ਼ਾਇਦ ਇਹ ਪਬਲਿਕ ਸਟੰਟ ਹੋਵੇ ਤਾਂ ਜੋ ਫਿਲਮ ਪਪੂਲਰ ਹੋ ਜਾਵੇ, ਕਿਉਂਕਿ ਸਰਦਾਰ ਜੀ 1 ਅਤੇ 2 ਬਾਰੇ ਕਿਸੇ ਨੂੰ ਪਤਾ ਵੀ ਨਹੀਂ ਕਿ ਉਹ ਫਿਲਮਾਂ ਵੀ ਆ ਚੁੱਕੀਆਂ ਨੇ। ਅਤੇ ਲੋਕਾਂ ਨੇ ਇਸ ਗੱਲ ਦਾ ਜਵਾਬ ਮੀਕਾ ਸਿੰਘ ਨੂੰ ਮੇਮੇ ਬਣਾ ਕੇ ਦਿੱਤਾ। ਸੁਣੋ ਜ਼ਰਾ।
तो या तो इनको पब्लिसिटी स्टंट है, चलो जी सरदार जी 3 पॉपुलर कर देते हैं, क्योंकि 1 2 तो किसी को पता भी नहीं ना, आपको पता है।
ਚੁਣਚਣਾ ਐਵੇਂ ਭਕਾਈ ਮਾਰਦਾ ਮੇਰਾ ਸਾਲਾ।
ਇੱਕ ਬਿਆਨ ਵਿੱਚ ਮੀਕਾ ਸਿੰਘ ਨੇ ਇਸ ਪਾਕਿਸਤਾਨੀ ਹੀਰੋਇਨ ਦੇ ਸੀਨ ਕੱਟ ਕੇ ਜਾਂ ਦੁਬਾਰਾ ਕਿਸੇ ਹੋਰ ਨਾਲ ਸ਼ੂਟ ਕਰਕੇ ਰਿਲੀਜ਼ ਕਰਨ ਦੀ ਗੱਲ ਵੀ ਕੀਤੀ ਹੈ। ਪਰ ਜਿਹੜੀ ਹੈ ਹੀ ਫਿਲਮ ਦੀ ਇੱਕ ਮੇਨ ਹੀਰੋਇਨ, ਉਸ ਦੇ ਸੀਨ ਕਿਵੇਂ ਕੱਟੇ ਜਾ ਸਕਦੇ ਹਨ ਜਾਂ ਦੁਬਾਰਾ ਫਿਲਮਾਏ ਜਾ ਸਕਦੇ ਹਨ? ਫਿਰ ਤਾਂ ਫਿਲਮ ਹੀ ਦੁਬਾਰਾ ਬਣਾਉਣੀ ਪਵੇਗੀ। ਪਰ ਲੱਗਦਾ ਬਾਲੀਵੁੱਡ ਵਿੱਚ ਲੰਮੇ ਸਮੇਂ ਤੋਂ ਕੰਮ ਕਰਦੇ ਹੋਏ ਵੀ ਮੀਕਾ ਸਿੰਘ ਫਿਲਮ ਨਿਰਮਾਣ ਤੋਂ ਅਣਜਾਣ ਹੀ ਨੇ ਜਾਂ ਅਣਜਾਣ ਬਣ ਰਹੇ ਨੇ। ਪਰ ਜੇਕਰ ਗੱਲ ਮੀਕਾ ਸਿੰਘ ਦੀ ਕੀਤੀ ਜਾਵੇ ਤਾਂ ਪਾਕਿਸਤਾਨ ਬਾਰੇ ਉਹਨਾਂ ਦੇ ਆਪਣੇ ਪੁਰਾਣੇ ਬਿਆਨ ਵੀ ਜ਼ਰੂਰ ਸੁਣਨੇ ਬਣਦੇ ਹਨ, ਜਦੋਂ ਉਹ 2018 'ਚ ਕਰਾਚੀ, ਪਾਕਿਸਤਾਨ ਵਿੱਚ ਸ਼ੋਅ ਕਰਨ ਗਏ ਸਨ। ਵੇਖੋ ਇਸ ਵੀਡੀਓ ਵਿੱਚ।
क्या देखा कराची में?
कराची में मेरा शो हुआ था, बहुत सारा पैसा देखा।
लोगों ने ये कहा कि जब भारत और पाकिस्तान के बीच रिश्ते इतने तनावपूर्ण हैं, जब पाकिस्तान भारत में आतंकवादी हरकतें कर रहा है, हमारे जवान शहीद हो रहे हैं।
नहीं, पुलवामा बाद में हुआ उसके।
सर, पुलवामा से पहले भी उड़ी का अटैक हुआ था।
तब तक मैं नहीं, उड़ी का नहीं जी, पुलवामा की मैं बात कर रहा हूँ।
नहीं, पुलवामा के पहले उड़ी का अटैक हुआ था। 2016-17 से ही रिश्ते खराब थे। आप 2018 में गए, आप पर इल्जाम लगा कि आपने पैसों की खातिर देश की प्रतिष्ठा को धूमिल किया।
तो सर, देश ही मुझे वीजा दे रहा ना, मैं बिना वीजा के चल जाऊंगा?
वीजा तो आपको पाकिस्तान ने दिया होगा, भारत ने थोड़ी ना दिया होगा।
तो आप ऐसे उड़ जाएंगे? वाह यार, मुझे करा दो यार फिर तो। पूरे वर्ल्ड में जब तक आप एम्बेसी नहीं जाएंगे, आप एयरपोर्ट
ਅਤੇ ਇਹ ਇੱਕ ਹੋਰ ਵੀਡੀਓ ਜਿਸ ਵਿੱਚ ਪਾਕਿਸਤਾਨ ਦੁਬਾਰਾ ਵਾਪਸ ਜਾਣ ਦੀ ਗੱਲ ਵੀ ਕੀਤੀ।
अस्सलाम वालेकुम, हेलो पाकिस्तान, this is Mika Singh और मुझे बहुत अच्छा लगता है कि मैं पाकिस्तान में शो करूं और मैं कराची, लाहौर ऑलरेडी परफॉर्म कर चुका हूं एंड नेक्स्ट ईयर मैं जल्दी
ਇਸ ਤੋਂ ਬਾਅਦ ਗੁਰੂ ਰੰਧਾਵਾ ਨੇ ਆਪਣੇ ਐਕਸ ਅਕਾਊਂਟ ਤੋਂ ਦਿਲਜੀਤ ਦੋਸਾਂਝ ਉੱਤੇ ਤੰਜ ਕੱਸਿਆ ਸੀ ਕਿ ਲੱਖ ਪਰਦੇਸੀ ਹੋਈਏ, ਆਪਣਾ ਦੇਸ਼ ਨਹੀਂ ਭੰਡੀਦਾ। ਵੇਖੋ ਐਕਸ ਤੇ ਉਹਨਾਂ ਦੇ ਬਿਆਨ ਦੀ ਤਸਵੀਰ। ਪਰ ਉਹਨਾਂ ਦਾ ਬਿਆਨ ਦਿਲਜੀਤ ਦੋਸਾਂਝ ਨਾਲੋਂ ਖੁਦ ਤੇ ਜ਼ਿਆਦਾ ਭਾਰੀ ਪੈ ਗਿਆ ਲੱਗਦਾ ਹੈ, ਕਿਉਂਕਿ ਗੁਰੂ ਰੰਧਾਵਾ ਆਪਣਾ ਐਕਸ ਅਕਾਊਂਟ ਬੰਦ ਕਰ ਗਏ ਨੇ ਤੇ ਇੰਸਟਾਗ੍ਰਾਮ ਤੇ ਵੀ ਉਹਨਾਂ ਨੇ ਕਮੈਂਟ ਬਾਕਸ ਬੰਦ ਕੀਤਾ ਹੋਇਆ ਹੈ। ਅੱਗੇ ਗੱਲ ਕਰਦੇ ਹਾਂ ਭਾਰਤ ਦੀ ਜਨਤਾ ਦੀ।
ਜਿੱਥੇ ਕੁਝ ਲੋਕ ਫਿਲਮ ਦਾ ਸਮਰਥਨ ਕਰ ਰਹੇ ਹਨ, ਉੱਥੇ ਹੀ ਬਹੁਤੇ ਲੋਕ ਇਸ ਦੇ ਵਿਰੋਧ ਵਿੱਚ ਵੀ ਹਨ ਤੇ ਕਾਰਨ ਸਿਰਫ ਇੱਕ ਕਿ ਦਿਲਜੀਤ ਨੇ ਪਾਕਿਸਤਾਨੀ ਅਦਾਕਾਰਾ ਨਾਲ ਫਿਲਮ ਕਿਉਂ ਬਣਾਈ। ਕੋਈ ਵੀ ਇਹ ਗੱਲਾਂ ਸਮਝਣਾ ਨਹੀਂ ਚਾਹੁੰਦਾ ਕਿ ਇੱਕ ਤਾਂ ਫਿਲਮ ਪਹਿਲਗਾਮ ਹਮਲੇ ਤੋਂ ਪਹਿਲਾਂ ਬਣ ਚੁੱਕੀ ਸੀ, ਦੂਜਾ ਦਿਲਜੀਤ ਵੀ ਇੱਕ ਅਦਾਕਾਰ ਹੈ ਤੇ ਅਦਾਕਾਰਾਂ ਦੀ ਚੋਣ ਅਦਾਕਾਰ ਆਪ ਨਹੀਂ ਕਰਦੇ ਹੁੰਦੇ। ਸੋ ਜੇਕਰ ਫਿਰ ਵੀ ਦਿਲਜੀਤ ਨੂੰ ਜਨਤਾ ਨੇ ਕਟਹਿਰੇ 'ਚ ਖੜ੍ਹਾ ਕਰਨਾ ਹੀ ਹੈ ਤਾਂ ਫਿਰ ਬਾਕੀ ਦੇ ਅਦਾਕਾਰ ਕਿਉਂ ਨਹੀਂ, ਪ੍ਰੋਡਿਊਸਰ, ਡਾਇਰੈਕਟਰ ਕਿਉਂ ਨਹੀਂ? ਫਿਰ ਤਾਂ ਫਿਲਮ ਦੀ ਸਾਰੀ ਕਾਸਟ ਨੂੰ ਹੀ ਜਵਾਬਦੇਹ ਹੋਣਾ ਚਾਹੀਦਾ ਹੈ। ਇਸ ਬਾਬਤ ਭਾਜਪਾ ਤੋਂ ਹੌਬੀ ਧਾਲੀਵਾਲ ਦਾ ਬਹੁਤ ਹੀ ਵਧੀਆ ਅਤੇ ਸੁਲਝਿਆ ਹੋਇਆ ਬਿਆਨ ਸੁਣੋ।
ਭਾਰਤੀ ਜਨਤਾ ਪਾਰਟੀ ਸਮਰਥਨ ਕਰਦੀ ਹੈ ਦਿਲਜੀਤ ਦੋਸਾਂਝ ਦਾ। ਸਾਡੇ ਅੱਜ ਹਾਲਾਤ ਸੁਖਾਵੇਂ ਨਹੀਂ ਤੇ ਉਹਨੇ ਮੰਨਿਆ, ਪ੍ਰੋਡਕਸ਼ਨ ਹਾਊਸ ਨੇ ਵੀ, ਸਾਰੀ ਟੀਮ ਨੇ ਵੀ ਕਿ ਹਾਂ, ਸਾਡੇ ਹਾਲਾਤ ਸੁਖਾਵੇਂ ਨਹੀਂ, ਅਸੀਂ ਇਹਨੂੰ ਇੰਡੀਆ 'ਚ ਰਿਲੀਜ਼ ਨਹੀਂ ਕਰਾਂਗੇ। ਉਹ ਲਾਸ ਉਹਨਾਂ ਨੇ ਸਹਿ ਲਿਆ ਪਹਿਲਾਂ ਹੀ। ਪਰ ਤੁਸੀਂ ਦਿਲਜੀਤ ਦੋਸਾਂਝ ਨੂੰ ਇਸ ਤਰੀਕੇ ਤੱਕ ਇੰਨੇ ਵੱਡੇ ਹੰਗਾਮੇ ਕਰਕੇ ਉਹਨੂੰ ਬੈਨ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹਦਾ ਪਾਸਪੋਰਟ ਕੈਂਸਲ ਕਰ ਦਿਓ, ਉਹਨੂੰ ਬਾਰਡਰ ਫਿਲਮ ਚੋਂ ਕੱਢ ਦਿਓ, ਉਹਦਾ ਕਰੀਅਰ ਤਬਾਹ ਕਰ ਦਿਓ। ਇਹ ਸਾਡੇ ਭਾਰਤੀਆਂ ਦਾ ਕਿਰਦਾਰ ਨਹੀਂ ਸੀ, ਨਾ ਹੀ ਹੈ, ਨਾ ਹੀ ਹੋਵੇ। ਮੇਰੀ ਅਰਦਾਸ ਵੀ ਇਹੀ ਹੈ ਕਿ ਰੱਬ ਕਿਰਪਾ ਕਰੇ, ਇੱਦਾਂ ਦੇ ਕਿਰਦਾਰ, ਇੱਦਾਂ ਦੀ ਸੋਚ ਸਾਡੇ ਭਾਰਤੀਆਂ ਦੇ ਦਿਮਾਗ 'ਚ ਨਾ ਆਵੇ। ਸੋ ਰਲ ਕੇ ਚੱਲੀਏ। ਤੁਹਾਡੇ ਸਾਰਿਆਂ ਰਾਹੀਂ, ਸਾਰਿਆਂ ਦੇ ਮਾਧਿਅਮ ਰਾਹੀਂ ਮੈਂ ਦਿਲਜੀਤ ਦੋਸਾਂਝ ਨੂੰ ਇਹ ਬਹੁਤ ਪਿਆਰ ਨਾਲ ਸੁਨੇਹਾ ਦਿੰਦਾ ਕਿ ਦਿਲਜੀਤ ਦੋਸਾਂਝ, ਤੂੰ ਮੇਰੇ ਪੁੱਤਰਾਂ ਵਰਗਾ ਛੋਟਾ ਭਰਾ ਆ, ਬਹੁਤ ਸਾਰਾ ਸਤਿਕਾਰ ਤੈਨੂੰ। ਤੂੰ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਹੈ। ਮਾਣ ਨਾਲ ਸਿਰ ਉੱਚਾ ਹੁੰਦਾ ਜਦੋਂ ਤੂੰ ਬਹੁਤ ਵੱਡੀ ਇੰਟਰਨੈਸ਼ਨਲ ਸਟੇਜ ਤੇ ਇੱਕ ਗੱਲ ਕਹਿਣਾ ਕਿ ਪੰਜਾਬੀ ਆ ਗਏ ਓਏ। ਤੂੰ ਚਾਹੇ ਰੋਡਾ ਹੋਇਆ ਕਿਸੇ ਫਿਲਮ ਦੇ ਵਿੱਚ, ਪਰ ਵਿੱਗ ਪਾ ਕੇ ਹੋਇਆ, ਵਾਲ ਨਹੀਂ ਕਟਾਏ, ਦਸਤਾਰ ਬੰਨ੍ਹ ਕੇ ਜਿੱਥੇ ਵੀ ਜਾਂਦਾ ਤੇ ਮੇਰਾ ਪੰਜਾਬੀ ਹੋਣ ਦੇ ਨਾਤੇ ਸਿਰ ਉੱਚਾ ਹੁੰਦਾ ਹੈ। ਤੇ ਉਦੋਂ ਤਾਂ ਫਖਰ ਨਾਲ ਹੋਰ ਰੂਹ ਖਿੜ ਜਾਂਦੀ ਹੈ ਜਦੋਂ ਤੂੰ ਇਹੋ ਜਿਹੀ ਇੰਟਰਨੈਸ਼ਨਲ ਸਟੇਜ ਦੇ ਉੱਪਰ ਤਿਰੰਗਾ ਲੈ ਕੇ ਜਾਂਦਾ। ਭਾਰਤੀ ਹੋਣ ਤੇ ਤੈਨੂੰ ਮਾਣ ਤੇ ਸਾਡਾ ਮਾਣ ਵਧਾਉਣਾ। ਜਿਉਂਦਾ ਰਹਿ ਪੁੱਤਰਾ, ਜਿੱਥੇ ਵੀ ਦੁਨੀਆ 'ਚ ਹੈ, ਤਰੱਕੀਆਂ ਹੋਵੇ ਤੇਰੀਆਂ। ਭਾਰਤੀ ਜਨਤਾ ਪਾਰਟੀ ਤੇਰੇ ਨਾਲ ਹੈ, ਅਸੀਂ ਤੇਰੇ ਨਾਲ।
ਅੱਗੇ ਭਾਜਪਾ ਆਗੂ ਰਵਨੀਤ ਬਿੱਟੂ ਦਾ ਬਿਆਨ ਵੀ ਸੁਣੋ ਸਰਦਾਰ ਜੀ 3 ਫਿਲਮ ਬਾਰੇ।
ਦੇਖੋ, ਸਾਡਾ ਪਾਰਟੀ ਦਾ ਕਲੀਅਰ ਸਟੈਂਡ ਆ। ਕੱਲ੍ਹ ਇਸ ਤੇ ਪ੍ਰੈਸ ਕਾਨਫਰੰਸ ਵੀ ਹੋਈ ਆ। ਸਾਡੇ ਜਿਹੜੇ ਕਲਚਰ ਸੈੱਲ ਦੇ ਸਾਡੇ ਚੇਅਰਮੈਨ ਨੇ ਹੌਬੀ ਧਾਰੀਵਾਲ ਜੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਤੇ ਉੱਤੋਂ ਵੀ ਇਹ ਸਪੋਕਸਪਰਸਨ ਸਾਡੇ ਬੋਲੇ ਨੇ। ਕਲੀਅਰ ਸਟੈਂਡ ਇਹ ਆ, ਦਿਲਜੀਤ ਦੋਸਾਂਝ ਦੀ ਜਿਹੜੀ ਵੀ ਪਾਰਟੀ ਨੇ ਗੱਲ ਕੀਤੀ ਆ, ਉਹ ਉਹਨਾਂ ਨੇ ਸਪਸ਼ਟ ਕੀਤੀ ਆ ਵੀ ਉਹਦੇ ਜਿਹੜੀ ਪਾਰਟੀ ਆ ਬੀਜੇਪੀ, ਉਹਨਾਂ ਦੇ ਨਾਲ ਖੜ੍ਹੀ ਆ ਤੇ ਉਹਨਾਂ ਨੂੰ ਬਿਲਕੁਲ ਜਿਹੜਾ ਬੰਦਾ ਹਜੇ ਕਿ ਅਸੀਂ ਬਾਹਲਾ ਸੁਣਦੇ ਨਹੀਂ, ਦੇਖਦੇ ਨਹੀਂ, ਕਦੇ ਨਹੀਂ, ਪਰ ਜਿਹੜਾ ਬੰਦੇ ਦਾ ਯਾਰ ਇੱਕ ਪੰਜਾਬੀ ਦਾ ਦੁਨੀਆ 'ਚ ਨਾਂ ਆ, ਉਹਨੂੰ ਆਪਾਂ ਕਿਉਂ ਰੋਲਣਾ ਚਾਹੁੰਦੇ ਆ? ਕਿਉਂ ਰੋਲਣਾ ਚਾਹੁੰਦੇ ਆ? ਜਿਹੜਾ ਦੁਨੀਆ 'ਚ ਜਿਹਨੇ ਪੱਗ ਦਾ ਪੰਜਾਬ ਦਾ ਨਾਂ ਕਰਤਾ, ਉਹਨੂੰ ਆਪਾਂ ਕਿਉਂ ਇਹੋ ਜਿਹੀ ਗੱਲ ਕਰਕੇ ਉਹਨੂੰ ਡਿਸਕ੍ਰੈਡਿਟ ਕਿਉਂ ਦੇਣਾ ਚਾਹੁੰਦੇ ਹਾਂ? ਗੱਲ ਤਾਂ ਇੰਨੀ ਹੈ। ਕੋਈ ਗਲਤੀ, ਕੋਈ ਕਮੀ ਜਾਂ ਕੋਈ ਪਹਿਲਾਂ ਹੋ ਗਈ ਸ਼ੂਟਿੰਗ, ਨਾ ਹੋ ਗਈ। ਹੁਣ ਮੈਨੂੰ ਦੱਸੋ ਵੀ ਦਿਲਜੀਤ ਦੋਸਾਂਝ ਨੇ ਜੇ ਉਹਦੇ ਹੀਰੋ ਨਾਲ ਸ਼ੂਟਿੰਗ ਕਰ ਲਈ ਤਾਂ ਕੀ ਹੋ ਗਿਆ? ਕੀ ਉਹ ਪਾਕਿਸਤਾਨੀ ਬਣ ਗਿਆ ਜਾਂ ਦੁਸ਼ਮਣ ਬਣ ਗਿਆ ਪਾਕਿਸਤਾਨ ਦਾ? ਇਸ ਕਰਕੇ ਇਹ ਗੱਲਾਂ ਬਿਲਕੁਲ ਬੇਮਾਇਨਾ ਹੈ। ਪ੍ਰੈਸ 'ਚ, ਮੀਡੀਆ 'ਚ ਖਬਰ ਬਣਾਉਣ ਨੂੰ ਲੋਕ ਇਹ ਕਰਦੇ ਆ ਹਰੇਕ, ਚਾਹੇ ਉਹ ਕੋਈ ਵੀ ਹੋਵੇ।
ਇਹ ਹੀ ਨਹੀਂ, ਬਾਲੀਵੁੱਡ ਸਟਾਰ ਸੰਨੀ ਦਿਓਲ, ਅਮਿਤਾਭ ਬੱਚਨ ਅਤੇ ਹੋਰ ਵੀ ਕਈ ਨਾਮੀ ਕਲਾਕਾਰਾਂ ਦੇ ਵੀ ਪੁਰਾਣੇ ਬਿਆਨ ਸੁਣੋ ਕਿ ਉਹ ਕੀ ਸੋਚਦੇ ਨੇ ਪਾਕਿਸਤਾਨ ਬਾਰੇ।
कभी पाकिस्तान तो नहीं।
ऐसा तो कुछ नहीं है, जब जाना होगा जरूर जाएंगे, क्योंकि वहाँ के लोग बहुत प्यार करते हैं।
हम दोनों की मुल्कों की ज़बान एक है, पड़ोसी हैं हम लोग, और हमारे यहाँ तो और आपके यहाँ भी ऐसा माना जाता है कि जो पड़ोसी होता है वो परिवार की तरह होता है। हमें अच्छा लगता है कि जब पाकिस्तान से लोग आते हैं यहाँ काम करने। मैं पर्सनल बोल रहा हूँ क्योंकि मेरी वालदा जो है वो लायलपुर में पैदा हुई थी, जो कि अब इस्लामाबाद हो गया है।
जिसको अक्सर दुश्मन देश समझा जाता है, वो कतई ऐसा नहीं है। London, New York, Istanbul, Paris सब फेल है लाहौर के सामने।
लोगों के रिलेशंस में कोई फर्क नहीं पड़ा पिछले इतने सालों में। ये पॉलिटिशियंस की रिलेशनशिप अच्छे नहीं है। लोग वहाँ के भी और यहाँ के भी बहुत अच्छे हैं, बहुत प्यार करते हैं एक दूसरे से।
बहुत बहुत शुक्रिया, आप लोगों ने इतना प्यार दिया है मुझे, मेरे काम सराहा है और बस lots of love to all of you.
And we love each other. We are always close. Nothing is different. We are the same people. Remember that. And I love the Pakistan.
नमस्कार, अस्सलाम वालेकुम। Love you all. God bless. Thank you so much for everything.
ढेर सारा प्यार है हमारा। हमारी फिल्मों को जितना प्यार आपने अभी तक दिया है, शायद ही किसी और देश ने दिया होगा, ऐसी प्यार देते।
NDTV ਉੱਪਰ ਵੀ ਕੁਝ ਸੁਲਝੇ ਵਿਚਾਰ ਇਸ ਤਰ੍ਹਾਂ ਪੇਸ਼ ਕੀਤੇ ਗਏ ਨੇ, ਵੇਖੋ ਇਸ ਵੀਡੀਓ ਵਿੱਚ।
फिल्म सिर्फ दिलजीत की नहीं है, कोई भी फिल्म सिर्फ एक्टर की नहीं होती है। ये पहली बात हमें समझनी है। उस फिल्म में 300 लोगों ने काम किया होगा कम से कम, उनकी रोजी रोटी चली है, किसी ने उसमें कपड़े चुने होंगे, किसी ने गाने लिखे होंगे, लोगों ने बहुत मेहनत की उस फिल्म पे। अगर आपका दिलजीत से कोई इशू भी है, उन सबको पीनलाइज करना is not fair. वो लोगों ने डिसाइड भी नहीं किया होगा हीरोइन कौन है कौन नहीं होगी, शायद दिलजीत ने भी नहीं किया होगा, राइट? पहली बात यह है। दूसरी बात, I think they have issued multiple statements now कि यार ये सब पहले हुआ था, पहलगाम से भी पहले की कास्टिंग हो रखी है, ऐसा कोई रूल नहीं था, हमने रख लिया, आगे से नहीं लेंगे। पर अब फिल्म बन गई है और 300 लोगों की मेहनत है, इतने पैसे लगे हुए हैं, उसको बैन करना is too much. आपको नहीं पसंद आ रहा, आपको डिसटेस्टफुल लग रहा, मत देखो पिक्चर, मेरे को ये लगता है। एंड अगर हमने कलेक्टिव डिसीजन ले लिया कि नहीं करना, आगे से नहीं करेंगे, पर जो पाइपलाइन में चीजें थी उसके पीछे पीनलाइज करना, और अब आप जो कह रहे हो कि कॉल्स हो रहे हैं कि दिलजीत को काम ही नहीं मिलेगा, this is I think highly unfair.
Overreaction.
Naseeruddin Shah ਨੇ ਵੀ ਆਪਣੇ ਸੋਸ਼ਲ ਅਕਾਊਂਟ ਤੇ ਇਹ ਪੋਸਟ ਸਾਂਝੀ ਕੀਤੀ ਸੀ, ਜਿਸ ਵਿੱਚ ਉਹਨਾਂ ਦਿਲਜੀਤ ਦਾ ਪੱਖ ਲਿਆ ਸੀ, ਪਰ ਫਿਰ ਕਿਸੇ ਕਾਰਨ ਉਹਨਾਂ ਨੇ ਉਹ ਪੋਸਟ ਡਿਲੀਟ ਕਰ ਦਿੱਤੀ। ਹੁਣ ਕੁਝ ਹੋਰ ਪੱਖ ਵੀ ਸਾਹਮਣੇ ਆਉਣੇ ਜ਼ਰੂਰੀ ਨੇ। ਇੱਕ, ਜੇਕਰ ਅਸੀਂ ਪਾਕਿਸਤਾਨ ਨਾਲ ਕੋਈ ਤਾਲਮੇਲ ਰੱਖਣਾ ਹੀ ਨਹੀਂ ਤਾਂ ਫਿਰ ICC Women Cricket World Cup 2025, ਜੋ ਕਿ ਅਕਤੂਬਰ ਵਿੱਚ ਹੋਣ ਜਾ ਰਿਹਾ ਹੈ, ਲਈ ਹਾਮੀ ਕਿਵੇਂ ਭਰ ਦਿੱਤੀ ਗਈ? ਵੇਖੋ ਤਸਵੀਰਾਂ। ਕ੍ਰਿਕਟ ਬੋਰਡ ਨੂੰ ਇਸ ਦੀ ਸਹਿਮਤੀ ਕਿਵੇਂ ਮਿਲ ਗਈ? ਇਹ ਹੀ ਨਹੀਂ, 2026 ਵਿੱਚ ਵੀ ICC Women T20 World Cup ਨੂੰ ਮਨਜ਼ੂਰੀ ਮਿਲ ਚੁੱਕੀ ਹੈ। ਨੰਬਰ 2, ਤੇਲਗੂ ਸਿਨੇਮਾ ਦਾ ਮਸ਼ਹੂਰ ਨਾਂ ਪ੍ਰਭਾਸ, ਜੋ ਕਿ ਬਾਹੂਬਲੀ ਫਿਲਮ ਤੋਂ ਕਾਫੀ ਮਸ਼ਹੂਰ ਹੋਇਆ ਤੇ ਉਸ ਤੋਂ ਬਾਅਦ ਹੋਰ ਵੀ ਕਈ ਵੱਡੀਆਂ ਫਿਲਮਾਂ 'ਚ ਕੰਮ ਕੀਤਾ ਤੇ ਕਰ ਰਹੇ ਹਨ, ਦੀ ਵੀ ਨਵੀਂ ਫਿਲਮ ਫੌਜੀ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਹੀਰੋਇਨ ਪਾਕਿਸਤਾਨੀ ਹੈ। ਪਰ ਜੇਕਰ ਇਹ ਗੱਲ ਸੱਚੀ ਹੈ ਤਾਂ ਫਿਰ ਕੀ ਪ੍ਰਭਾਸ ਵੀ ਖਾਲਿਸਤਾਨੀ ਹੋ ਗਿਆ, ਦੇਸ਼ ਧਰੋਹੀ ਹੋ ਗਿਆ? ਕੀ ਇਹ ਫਿਲਮ ਵੀ ਭਾਰਤ ਵਿੱਚ ਬੈਨ ਹੋਵੇਗੀ? ਕੀ ਪ੍ਰਭਾਸ ਨੂੰ ਵੀ ਅਗਾਂਹ ਤੋਂ ਫਿਲਮਾਂ ਮਿਲਣੀਆਂ ਬੰਦ ਹੋ ਜਾਣਗੀਆਂ? ਨੰਬਰ 3, ਅਖੀਰ ਗੱਲ ਕਰੀਏ ਨੀਰੂ ਬਾਜਵਾ ਦੀ, ਜਿਸ ਨੇ ਸਰਦਾਰ ਜੀ 1 ਵਿੱਚ ਵੀ ਕੰਮ ਕੀਤਾ ਸੀ ਤੇ ਹੁਣ ਸਰਦਾਰ ਜੀ 3 ਵਿੱਚ ਵੀ। ਇਹਨਾਂ ਦੋਹਾਂ ਫਿਲਮਾਂ ਵਿੱਚ ਹੀ ਨੀਰੂ ਬਾਜਵਾ ਦਾ ਇੱਕ ਖਾਸ ਕਿਰਦਾਰ ਰਿਹਾ ਹੈ, ਪਰ ਪਤਾ ਨਹੀਂ ਕਿਹੜੀ ਮਜਬੂਰੀ ਕਰਕੇ ਜਾਂ ਡਰ ਕਰਕੇ ਆਪਣੀ ਹੀ ਫਿਲਮ ਦੇ ਪ੍ਰਮੋਸ਼ਨ ਦੀਆਂ ਸਾਰੀਆਂ ਪੋਸਟਾਂ ਡਿਲੀਟ ਕਰ ਦਿੱਤੀਆਂ। ਇਹ ਹੀ ਨਹੀਂ, ਹਾਨੀਆ ਮਿਰਜ਼ਾ ਤਾਂ ਮੰਨਿਆ, ਪਰ ਨਾਲ ਹੀ ਦਿਲਜੀਤ ਦੋਸਾਂਝ ਨੂੰ ਵੀ ਅਨਫੋਲੋ ਕਰ ਦਿੱਤਾ ਗਿਆ। ਇਸ ਥਾਂ ਤੇ ਉਹਨਾਂ ਦਾ ਆਪਣਾ ਤੇ ਇਸ ਫਿਲਮ ਦਾ ਡਾਇਲੋਗ ਹੀ ਉਹਨਾਂ ਤੇ ਪੂਰੀ ਤਰ੍ਹਾਂ ਢੁਕਦਾ ਹੈ ਕਿ ਜਿਸ ਥਾਲੀ ਵਿੱਚ ਖਾਧਾ ਉਸੇ 'ਚ ਛੇਕ ਕਰ ਦਿੱਤਾ। ਸੋ ਇਹ ਹੈ ਹੁਣ ਤੱਕ ਦਾ ਮਘਿਆ ਹੋਇਆ ਮਸਲਾ। ਤੁਸੀਂ ਵੀ ਆਪਣੇ ਵਿਚਾਰ ਦੇਣਾ ਨਾ ਭੁੱਲਿਓ ਤੇ ਕਮੈਂਟ ਬਾਕਸ ਰਾਹੀਂ ਆਪਣਾ ਪੱਖ ਸਾਂਝਾ ਕਰੋ। ਬਾਕੀ ਅਜਿਹੀਆਂ ਹੀ ਹੋਰ ਪੰਜਾਬ, ਪੰਜਾਬੀ, ਪੰਜਾਬੀਅਤ ਦੀਆਂ ਖਬਰਾਂ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।